ਗੱਡੀ ਨਹੀਂ ਫੜਕਣੇ ਦਾ ਹੁੰਦੇ ਚਾਹ ਮੇਰਿਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾਣ ਨਹੀਂ ਸੀ ਤੇ ਇਸ ਜੜੀਆਂ ਕਰ ਤਾਨੂੰ ਜਾਣੀ ਕਰਕੇ ਰੋਕਿਆ ਨੇ ਇਹਨੇ ਜੜੀਆਂ ਲੱਗੀਆਂ ਤਾਂ ਰੋਕਿਆ ਲੱਗਿਆ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਨੰਗੇ ਆ ਉੱਥੇ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਰਦਾ ਰਾਜੀ ਬਟੂਲ ਤੇ ਕਟੀਆਂ ਰਾਜੀ ਬਟੂਲ ਨਹੀਂ ਕਰਦਾ ਮੂੰਹ ਤੇ ਨਹੀਂ ਲਿਖਿਆ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਭਾਈ ਹਾਂ ਭਾਜੀ ਮੈਂ ਵਰਤੀ 'ਚ ਹੁੰਦਾ ਨਹੀਂ ਹਾਂ ਹਾਂ ਅਜੇ ਤੱਕ ਨਹੀਂ ਭਾਜੀ ਵਰਤੀ ਜਾਣਾ ਸਾਡੀ ਐਸਪੀ ਨਾਲ ਸਾਹਮਣੇ ਲੱਗਾ ਦੱਸੋ ਯਾਰ ਵੀ ਨਾ ਦਾ ਆਪਰੇਸ਼ਨ ਟੀਮ ਜੀ ਇਹੋ ਗੱਲ ਕਰ ਲੈਣਾ ਨਹੀਂ ਨਹੀਂ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਕੱਢੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਰੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਕੋਲਵਾ ਦਿਓ ਅਖਰਾ ਆ ਗਿਆ ਤੇ ਚੰਗਾ ਆ ਤੇ ਆਹੋ ਭਰਾ ਜੀ ਮੈਂ ਵੀ ਅਪਸਾੜੇ ਲਗਾਉਂਦਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਹਾਂ ਇਹਨੇ ਕੰਮ ਕਰਨਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋ ਕਿ ਮੇਰੀਆਂ ਮਾੜੀ ਪਈ ਜੀ ਸਾਨੂੰ ਤੇ ਮੂੰਹ ਤੇ ਲਿਖਿਆ ਤਰੇ ਤੁਸੀਂ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਘਰੀ ਦੱਸ ਕੀ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੋਂਦ ਦੱਸਿਆ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਰੋਕਿਆ ਮੈਂ ਰੋਕਿਆ ਕਿਉਂਕਿ ਰੋਕਿਆ ਕਿ ਗੱਲ ਰੋਕਿਆ ਉਸ ਨੂੰ ਮੈਂ ਲੱਗੀ ਹਾਂ ਹਾਂਜੀ ਪੂਨ ਸਿਟੀ ਦੇ ਤੇ ਬਲਾਜਮਾ ਮੈਂ ਵੀ ਬਲਾਜਮਾ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦਨ ਵੀ ਲਾ ਲੈ ਸਾਈਡ ਦੇ ਨਾਲ ਮੈਂ ਸਾਡੀ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਲੋੜ ਨਹੀਂ ਪਤਾ ਲੋ ਸਰ ਮੇਰੀ ਕੀ ਗੱਲ ਕਰਦਾ ਨਹੀਂ ਪੜ੍ਹਨਾ ਨਹੀਂ ਆਇਆ ਤੈਨੂੰ ਹੋਊਗਾ ਆਪਣੀ ਜਗ੍ਹਾ ਆ ਜਾਣਾ ਅੰਡਰੀਆਂ ਨਹੀਂ ਵਰਦੀ ਪਾਏ ਕੋਲ ਤੇ ਨਹੀਂ ਮੈਂ ਆਪਣੀ ਦੀ ਨਹੀਂ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਜਿਹਨੂੰ ਵੀ ਗਿਆ ਵੀਡੀਓ ਪਲੇਮ ਲਾਉਣੀ ਯਾਰ ਮੈਂ ਲਾਉਣੀ ਆ ਜਾਲੀਆਂ ਤੇ ਟਿੱਟੇ ਨਾਲ ਜੂਰੇ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆਹ ਜੱਟ ਬਲੈਕ ਵੀ ਹੋਈ ਕੋਈ ਨਹੀਂ ਚੱਕਾ ਲਾਉਣ ਨਾ ਮੈਂ ਤੇ ਸਾਟ ਪਈ ਮੇਰੇ ਤੇ ਪਵਾ ਦੇ ਪਾਟੀ ਪਵਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਲੀਆਂ ਲਾ ਕੇ ਤਰੇ ਖਰਾਮ ਹੈ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਹਾਂ ਕੀ ਕਰੇ ਮੈਨੂੰ ਤੇ ਪੈਰ ਮੈਨੂੰ ਕਿਹਦਾ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਰਦਾ ਰੁਕਣਾ ਹੀ ਹੈ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਹਾਂ ਕੀ ਕਹਾਂ ਕੀ ਉਹ ਜਾਣ ਕੇ ਬੱਸ ਹੀ ਨਾ ਕਿਹਾ ਕੀ ਉਹ ਐਵੇਂ ਬੱਸ ਹੀ ਹੁੰਦਾ ਤੂੰ ਉਤਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿ ਤ ਨਹੀਂ ਨਾ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਆਹ ਜਿਹੜਾ ਭਾਈ ਸਾਈਡ ਤੇ ਕਰਨਾ ਮਾੜੀ ਜੈ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਹਾਂਜੀ ਹ ਕੁੱਝੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਤੋ ਅਸਲਾ ਨਾ ਕਿੰਨੇ ਐਨਾ ਤੋ ਹਾਂ ਜਿਹੜੀ ਨਹੀਂ ਹੁੰਦੇ ਦੋ ਜਿੰਦਗੀ ਦੇ ਵਿਚਾਰੇ ਕੋਈ ਰਿਕਵਰੀ ਕੀ ਕੀਤੀ ਰਵੀਰ ਐਵੇਂ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕਵਿੰਟ ਲੈ ਰੋ ਮੈਂ ਰਿਕਵਰ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਐਵੇਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਬੈਠੀ ਜਾ ਫਿਰ ਜਦ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਨੂੰ ਮੈਨੂੰ ਲੱਗੂ ਜੇ ਮੈਨੂੰ ਲੱਗੂ ਮੈਂ ਕਰਾਂਗਾ ਤੇ ਮੈਂ ਮੈਂ ਵੀ ਥਾਣੇ ਕੱਟੇ ਆ ਮੈਂ ਸਿੱਧਾ ਨਹੀਂ ਇੱਥੇ ਆਇਆ ਤੇ ਮੈਂ ਨਹੀਂ ਲੋਗਦਾ ਹੋਈ ਨਾ ਮੈਂ ਲਾਉਣੀ ਆ ਜਾਲ ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ ਜਿਹੜੀ ਆ ਜਾਲੀ ਇਹ ਕੋਈ ਗੱਲ ਆ ਫਿਰ ਜਿਹੜੀ ਡਿਊਟੀ ਤੂੰ ਕਰਨਾ ਤੇ ਮੈਂ ਕਰਾਉਣ ਦੇ ਜਾਲੀਆਂ ਲਾ ਮੈਂ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰਹੇ ਬੈਠਾ ਰਹੇ ਕੋਈ ਜਣਾ ਨਹੀਂ ਖੜਨਾ ਕੋਈ ਨਹੀਂ ਲਵਾ ਕੇ ਤੋਰੂ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਦੀ ਨਹੀਂ ਤਾਂ ਇਹ ਰਹਿਤਾ ਅਡੀ ਡਿਊਟੀ ਜਿਹੜੀ ਤੂੰ ਕਰਨੀ ਹੈ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲ ਆਪਰੇਸ਼ਨ ਦੀ ਡਿਊਟੀ ਵਾਲੀ ਮੈਂ ਲਵਾਉਣੀ ਆ ਕੋਈ ਨਹੀਂ ਬਲੋ ਨਾ ਲਵਾਈਆਂ ਆਹ ਬਾਤ ਹੈ ਉਹ ਮੈਂ ਲਵਾਈਆਂ ਜਾਣੀਆਂ ਫਿਰ ਦਵਾਈਆਂ ਨਹੀਂ ਲਾਉਣੀਆਂ ਨਹੀਂ ਲਾਉਣੀਆਂ ਗੰਦਾ ਹੋਊਗਾ ਪਹਿਲਾਂ ਦਵਾਈ ਆਉਂਗਾ ਫਿਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਕੇ ਆਓ ਪਿੰਡ ਥੱਲੇ ਨਹੀਂ ਹੋਣਾ ਥੱਲੇ ਤਾਂ ਠੀਕ ਹੋਈ ਲਵਾ ਆਹੋ ਓਰੇ ਕਰਨ ਸਾਡੇ ਸਾਣ ਕਾਦੇ ਤੁਸੀਂ ਜੂੜੀ ਕਰਨ ਬਕਵਾਸ ਥੋੜੀ ਜਿਹੀ ਆਪਣਾ ਬੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਸਾਹਮਣੇ ਲਾ ਲਾ ਫੋਨ ਚ ਨਾਲਾ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਆਇਆ ਇਹਨੂੰ ਸਾਡਾ ਬਕਵਾਸ ਵਾਲੀ ਕੀ ਗੱਲ ਸਾਡੇ ਸਾਣ ਕਰਨੇ ਆਂ ਮੈਂ ਜੂੜੀ ਆਪਣੀ ਕਰਨੇ ਮੈਂ ਸਾਣ ਕਰਨੇ ਮੈਂ ਮਹਿਕਮੇ ਨਾਲ ਕਰਨੇ ਮੈਂ ਮਹਿਕਮੇ ਸਾਹਿਬ ਕਰਨੇ ਆ ਆਪਣਾ ਬੋਲ ਕੋਈ ਚੱਕਰ ਨਹੀਂ ਲਾਉਣੇ ਫੋਨ ਲਾਉਣਾ ਲਾਉ ਤੁਸੀਂ ਹਲੋ ਲਾਉ ਟਿੱਪੀ ਨਾਲ ਸੁਣੋ ਹਲੋ ਸਾਡੀ ਸਾਡਾ ਉਹ ਅਸਲ ਇੱਥੇ ਰੋਕ ਕੇ ਗਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵਡਾ ਮਲਾਜਮ ਕਾਹਨ ਤੱਕ ਕਾਣ ਬਾਦ ਕੱਟ ਪੋਈ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਕਾਨਾ ਕਰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਓਏ ਓਏ ਮੈਂ ਫੋਟੋ ਲੰਦੇ ਜਾ ਤੂੰ ਠੀਕ ਹੈ ਤੂੰ ਹੀ ਹੁੰਦਾ ਜਿਹੜਾ ਸਪੈਡ ਲੈ ਲੈ ਜਿਹੜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਤੁਹਾਨੂੰ ਮਤਲਬ ਬੋਲਣ ਦੀ ਤਾਂ ਜਾਂ ਚੱਕਣਾ ਹੀ ਕਰਾਂ ਯਾਰ ਮਲਾਜਮਾ ਮੈਨੂੰ ਕਹਿੰਦਾ ਤੂੰ ਉਦੋਂ ਮੈਨੂੰ ਵਾਕੇ ਜਾਲੀਆਂ ਲੀਆਂ ਲਾ ਸਾਈਡ ਤੇ ਉਹ ਨਾ ਕਿਹਾ ਤਾਂ ਮੈਂ ਮੇਰੇ ਜਾਲੀਆਂ ਲਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਜਿਨ੍ਹਾਂ ਨੇ ਪੁੱਤ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦੋਂ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਕੇ ਜੀਣਾ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਆਹ ਕੰਮ ਕਰਦੇ ਮੈਂ ਵੀ ਕਰਾਂ ਦੇ ਵੀਰਾ ਤੂੰ ਆਪੜ ਲਿਆ ਇੱਥੇ ਸੋਭੀ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ ਮੈਂ ਕਿੰਨੀ ਇੱਜ਼ਤ ਦੇਣਾ ਬਣਦਾ ਕਿੰਨੀ ਕਿੱਜਤ ਕਿੰਨਾ ਤੂੰ ਕਿੰਨੀ ਕਿੱਜਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਤੇ ਹਾਂ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਲਈ ਕਹਿ ਤਾਨੂੰ ਹੋਰ ਕੀ ਕਹਿਤਾ ਬੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜੜੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਤੁਸੀਂ ਤਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸੀਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਮੇਰੇ ਫਿਰ ਮੁਲਾਜ਼ਮਾਂ ਦਾ ਕਾਗਜ਼ਤ ਤੇ ਕਰੋ